ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ। ਦੇਖੋ, ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ, ਠੀਕ ਹੈ ਨਾ? ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ।
ਗੁਰੂ ਸਾਹਿਬ ਦੇ ਸ਼ਹਾਦਤ ਦਾ ਦਿਨ ਚੱਲ ਰਹੇ ਹੈ ਸਰ।
ਦੇਖੋ, ਗੁਰੂ ਸਾਹਿਬ ਦਾ ਜਿਹੜਾ ਤਿਆਗ ਹੈ ਉਹ ਮਾਨਵਤਾ ਦਾ ਤਿਆਗ ਹੈ। ਉਹ ਇਦੋਂ ਵੱਡਾ ਤਿਆਗ ਨਹੀਂ ਕੋਈ ਧਰਤੀ ਤੇ ਮਿਲਿਆ ਹਜੇ ਤੱਕ ਤੇ ਨਾ ਹੀ ਹੋਣਾ ਇਦਾਂ ਦਾ। ਸੋ ਅਸੀਂ ਮਨਾ ਰਹੇ ਹਾਂ। ਮਹਾਂਪੁਰਸ਼, ਸੰਤ ਮਹਾਂਪੁਰਸ਼ ਅੱਗੇ ਲੱਗੇ ਹੋਏ ਨੇ, ਸਰਕਾਰ ਪਿੱਛੇ ਰੱਖ ਕੇ ਆਪਣਾ ਜਿਹੜਾ ਉਹਨਾਂ ਨੂੰ ਜੋ ਚਾਹੁੰਦੇ ਨੇ, ਜਿਵੇਂ ਚਾਹੁੰਦੇ ਨੇ, ਅਸੀਂ ਕਰਕੇ ਮਨਾਈਏ ਸਾਰੇ। ਇਹ ਤਾਂ ਪੂਰੀ ਮਨੁੱਖਤਾ ਦਾ ਫੰਕਸ਼ਨ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਹੈ।
ਪੀਐਮ ਸਾਹਿਬ ਤੋਂ ਮਿਲਿਆ ਸਰ ਸਮਾਂ ਮਿਲਣ ਦਾ, ਪੀਐਮ ਨੂੰ ਇਨਵਾਈਟ ਕਰਨ ਦਾ?
ਰਾਸ਼ਟਰਪਤੀ ਜੀ ਕੋਲ ਤਾਂ ਮੈਂ ਗਿਆ ਸੀ, ਪਰ ਪੀਐਮ ਸਾਹਿਬ ਨੇ ਸਮਾਂ ਨਹੀਂ ਦਿੱਤਾ। ਚਲੋ ਖੈਰ, ਕਿਤੇ ਬਿਜ਼ੀ ਹੋਣ।
ਟ੍ਰੇਨਸ ਵੀ ਚਲਾਉਣ ਦੀ ਗੱਲ ਕੀਤੀ ਗਈ ਸੀਐਮ ਸਾਹਿਬ ਤੇ ਜਿਹੜੀ ਟ੍ਰੇਨਸ ਹੈ ਉਹ ਚਲਾਈ ਜਾਣਗੀਆਂ, ਜਿਹੜੇ ਕੋਵਿਡ ਦੇ ਦੋ ਨਵੀਆਂ ਟ੍ਰੇਨਾਂ ਉਸ ਨੂੰ ਲੈ ਕੇ।
ਦੋ ਨਵੀਆਂ ਜੀ ਅਲਾਉ ਕਰ ਦਿੱਤੀਆਂ।
ਬਿਲਕੁਲ ਅੱਛੀ ਗੱਲ ਹੈ ਜੀ, ਜਿਹੜਾ ਜਿਵੇਂ ਯੋਗਦਾਨ ਪਾ ਸਕਦਾ ਉਹਨੂੰ ਪਾਉਣਾ ਚਾਹੀਦਾ। ਕੋਈ ਟ੍ਰੇਨ ਵਾਲਾ ਮੰਤਰੀ ਜੇ ਟ੍ਰੇਨ ਚਲਾਉਂਦਾ, ਉਹ ਵੀ ਯੱਗ ਹੈ ਜੀ। ਯੱਗ ਦੇ ਵਿੱਚ ਜਿਹੜਾ ਵੀ ਹਿੱਸਾ ਪਾਉਂਦਾ ਉਹਨੂੰ ਪਾਉਣਾ ਚਾਹੀਦਾ।
ਸੰਗਤ ਨੂੰ ਅਪੀਲ ਕਰੋਗੇ ਜੀ?
ਬਿਲਕੁਲ, ਮੈਂ ਹਰ ਰੋਜ਼ ਅਪੀਲ ਕਰ ਰਿਹਾ ਕਿ ਲੱਖਾਂ ਦੀ ਗਿਣਤੀ 'ਚ ਸੰਗਤ ਆ ਰਹੀ ਹੈ, ਆ ਵੀ ਚੁੱਕੀ ਹੈ, ਵਿਦੇਸ਼ਾਂ ਤੋਂ ਵੀ ਆ ਗਏ। ਬਹੁਤ ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਆ ਰਹੇ ਨੇ, ਹਰ ਧਰਮ ਦੇ ਵੀ ਆ ਰਹੇ ਨੇ। ਸਰਵ ਧਰਮ ਸੰਮੇਲਨ ਵੀ ਹੋਊਗਾ ਤੇ 24 ਤਰੀਕ ਨੂੰ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਜਿਹੜਾ, ਜਿਹਦੇ ਵਿੱਚ ਬਹੁਤ ਸਾਰੇ ਇਤਿਹਾਸਕ ਫੈਸਲੇ ਲਏ ਜਾਣਗੇ, ਉਹ ਸ਼੍ਰੀ ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ। ਦੇਖੋ, ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ, ਠੀਕ ਹੈ ਨਾ? ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ।
ਗੁਰੂ ਸਾਹਿਬ ਦੇ ਸ਼ਹਾਦਤ ਦਾ ਦਿਨ ਚੱਲ ਰਹੇ ਹੈ ਸਰ।
ਦੇਖੋ, ਗੁਰੂ ਸਾਹਿਬ ਦਾ ਜਿਹੜਾ ਤਿਆਗ ਹੈ ਉਹ ਮਾਨਵਤਾ ਦਾ ਤਿਆਗ ਹੈ। ਉਹ ਇਦੋਂ ਵੱਡਾ ਤਿਆਗ ਨਹੀਂ ਕੋਈ ਧਰਤੀ ਤੇ ਮਿਲਿਆ ਹਜੇ ਤੱਕ ਤੇ ਨਾ ਹੀ ਹੋਣਾ ਇਦਾਂ ਦਾ। ਸੋ ਅਸੀਂ ਮਨਾ ਰਹੇ ਹਾਂ। ਮਹਾਂਪੁਰਸ਼, ਸੰਤ ਮਹਾਂਪੁਰਸ਼ ਅੱਗੇ ਲੱਗੇ ਹੋਏ ਨੇ, ਸਰਕਾਰ ਪਿੱਛੇ ਰੱਖ ਕੇ ਆਪਣਾ ਜਿਹੜਾ ਉਹਨਾਂ ਨੂੰ ਜੋ ਚਾਹੁੰਦੇ ਨੇ, ਜਿਵੇਂ ਚਾਹੁੰਦੇ ਨੇ, ਅਸੀਂ ਕਰਕੇ ਮਨਾਈਏ ਸਾਰੇ। ਇਹ ਤਾਂ ਪੂਰੀ ਮਨੁੱਖਤਾ ਦਾ ਫੰਕਸ਼ਨ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਹੈ।
ਸੀਐਮ ਸਾਹਿਬ ਤੋਂ ਮਿਲਿਆ ਸਰ ਸਮਾਂ ਮਿਲਣ ਦਾ ਵੀ ਨੂੰ ਇਨਵਾਈਟ ਕਰਨ ਦਾ?
ਰਾਸ਼ਟਰਪਤੀ ਜੀ ਕੋਲ ਤਾਂ ਮੈਂ ਗਿਆ ਸੀ, ਪਰ ਪੀਐਮ ਸਾਹਿਬ ਨੇ ਸਮਾਂ ਨਹੀਂ ਦਿੱਤਾ। ਚਲੋ ਖੈਰ, ਕਿਤੇ ਬਿਜ਼ੀ ਹੋਣ।
ਟ੍ਰੇਨਸ ਵੀ ਚਲਾਉਣ ਦੀ ਗੱਲ ਕੀਤੀ ਗਈ ਸੀਐਮ ਸਾਹਿਬ ਕਿ ਜਿਹੜੀ ਟ੍ਰੇਨਸ ਹੈ ਉਹ ਚਲਾਈ ਜਾਣਗੀਆਂ, ਜਿਹੜੇ ਕੋਵਿਡ ਦੇ ਦੋ ਨਵੀਆਂ ਟ੍ਰੇਨਾਂ ਉਸ ਨੂੰ ਲੈ ਕੇ।
ਦੋ ਨਵੀਆਂ ਜੀ ਅਲਾਉ ਕਰ ਦਿੱਤੀਆਂ।
ਬਿਲਕੁਲ ਅੱਛੀ ਗੱਲ ਹੈ ਜੀ, ਜਿਹੜਾ ਜਿਵੇਂ ਯੋਗਦਾਨ ਪਾ ਸਕਦਾ ਉਹਨੂੰ ਪਾਉਣਾ ਚਾਹੀਦਾ। ਕੋਈ ਟ੍ਰੇਨ ਵਾਲਾ ਮੰਤਰੀ ਜੇ ਟ੍ਰੇਨ ਚਲਾਉਂਦਾ, ਉਹ ਵੀ ਯੱਗ ਹੈ ਜੀ, ਯੱਗ ਦੇ ਵਿੱਚ ਜਿਹੜਾ ਵੀ ਹਿੱਸਾ ਪਾਉਂਦਾ ਉਹ ਪਾਉਣਾ ਚਾਹੀਦਾ।
ਸੰਗਤ ਨੂੰ ਅਪੀਲ ਕਰੋਗੇ ਜੀ?
ਬਿਲਕੁਲ, ਮੈਂ ਹਰ ਰੋਜ਼ ਅਪੀਲ ਕਰ ਰਿਹਾ ਕਿ ਲੱਖਾਂ ਦੀ ਗਿਣਤੀ 'ਚ ਸੰਗਤ ਆ ਰਹੀ ਹੈ, ਆ ਵੀ ਚੁੱਕੀ ਹੈ, ਵਿਦੇਸ਼ਾਂ ਤੋਂ ਵੀ ਆ ਗਏ। ਬਹੁਤ ਵੱਡੇ ਵੱਡੇ ਜਿਹੜੇ ਸੰਤ ਮਹਾਂਪੁਰਸ਼ ਆ ਰਹੇ ਨੇ, ਹਰ ਧਰਮ ਦੇ ਵੀ ਆ ਰਹੇ ਨੇ। ਸਰਵ ਧਰਮ ਸੰਮੇਲਨ ਵੀ ਹੋਊਗਾ ਤੇ 24 ਤਰੀਕ ਨੂੰ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਜਿਹੜਾ, ਜਿਹਦੇ ਵਿੱਚ ਬਹੁਤ ਸਾਰੇ ਇਤਿਹਾਸਕ ਫੈਸਲੇ ਲਏ ਜਾਣਗੇ, ਉਹ ਸ਼੍ਰੀ